Samana ਸਦਰ ਪੁਲਿਸ ਸਟੇਸ਼ਨ ਦੇ ਪਿੰਡ ਬੰਮਣਾ ਦੇ ਵਿੱਚ ਭਰਾਵਾਂ ਦੀ ਕਿਸੇ ਗੱਲ ਤੇ ਲੜਾਈ ਹੋਈ। ਲੜਾਈ ਦੇ ਦੌਰਾਨ ਇੱਕ ਭਰਾ ਜ਼ਖਮੀ ਹੋ ਗਿਆ ਔਰ ਜੇਰੇ ਇਲਾਜ ਉਹਦੀ ਮੌਤ ਹੋ ਗਈ ਹੈ। ਉਸ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਕਥਿਤ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਅਵਤਾਰ ਸਿੰਘ ਜੀ ਸਦਰ ਸਮਾਣਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਇਸ ਮਾਮੂਲੀ ਸੀ ਲੜਾਈ ਦੇ ਵਿੱਚ ਇੱਕ ਭਰਾ ਦੀ ਜਾਨ ਚਲੀ ਗਈ ਔਰ ਇਸ ਦੇ ਵਿੱਚ ਇੱਕ ਕਥਿਤ ਆਰੋਪੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ ਔਰ ਜਿਹੜੀ ਇਸਕੀ ਪਤਨੀ ਹੈ, ਉਸਕਾ ਨਾਮ ਵੀ ਇਸ ਦੇ ਵਿੱਚ ਹੈ, ਲੇਕਿਨ ਅਜੇ ਉਸ ਨੂੰ ਗ੍ਰਿਫਤਾਰ ਕਰਨਾ ਹੈ। ਸਾਰੇ ਮਾਮਲੇ ਕੀ ਜਾਂਚ ਪੁਲਿਸ ਕਰ ਰਹੀ ਹੈ ਔਰ ਕਿਹੜੇ ਹਥਿਆਰ ਦੀ ਵਰਤੋਂ ਕੀਤੀ ਗਈ, ਉਸ ਨੂੰ ਵੀ ਇਹਨਾਂ ਨੇ ਅੱਜ ਕਵਰ ਕਰਨਾ ਹੈ। ਨਾਮ ਹੈ ਤੁਹਾਡਾ?
ਹਾਕਮ ਸਿੰਘ। ਤਿੰਨ ਭਰਾ ਜੀ।
ਕਿਹੜੇ ਕਿਹੜੇ?
ਤਰਲੋਚਨ ਸਿੰਘ, ਸੱਜੂ ਸਿੰਘ, ਹਾਕਮ ਸਿੰਘ ਜੀ।
ਹੁਣ ਡੈਥ ਕਿਹਦੀ ਹੋਈ ਹੈ?
ਤਰਲੋਚਨ ਸਿੰਘ ਦੀ।
ਤਰਲੋਚਨ ਸਿੰਘ।
ਮੈਂ ਜਿਹਦਾ ਆਪਣੇ ਉਹ ਜਿਹੜਾ ਮੇਰੇ ਤੋਂ ਛੋਟਾ ਸੱਜੂ ਸਿੰਘ, ਉਹਦੀ ਰੋਟੀ ਲੈ ਕੇ ਗਿਆ ਤੇ ਉਹ ਬਿਮਾਰ ਸੀ। ਇੱਕ ਦਿਨ ਪਹਿਲਾਂ ਮੈਨੇ ਉਹਦੀ ਮਤਲਬ ਟ੍ਰੀਟਮੈਂਟ ਲਵੇ ਜਿਹੜਾ ਅਰੋੜਾ ਡਾਕਟਰ ਹੈ, ਉਹ ਤੋਂ ਦਵਾਈ ਦਵਾਈ ਮੈਂ ਉਹਦੇ ਪੈਸੇ ਦੇਣ ਗਿਆ ਸੀ ਤੇ ਉਹਦੀ ਖਿਚੜੀ ਤੇ ਦਲੀਆ ਦੇਣ ਗਿਆ ਸੀ।
ਉੱਥੇ ਜਾ ਕੇ ਕੀ ਹੋਇਆ ਖੇਤ 'ਚ?
ਉਹ ਪਤਾ ਨਹੀਂ ਕਿੱਥੋਂ ਆਇਆ। ਮੈਂ ਉਹਦੇ ਉਹ ਡਾਕਟਰ ਨੇ ਇਹ ਕਿਹਾ, ਕਹਿੰਦਾ ਤੂੰ ਇਹਦੀ ਲੈਟਰਿੰਗ ਲੂਟਰਿੰਗ ਜਿੱਥੇ ਸਾਫ਼ ਕਰ ਤਾਂ ਮੈਂ ਗਲੂਕੋਸ਼ ਲਵਾਉਂਗਾ। ਤੇ ਵੀ ਮੈਂ ਇਹੋ ਜਿਹੇ ਗੰਦ 'ਚ ਕਿਵੇਂ ਲਾਵਾਂ? ਤੇ ਮੈਂ ਝਾੜੂ ਝੂੜੂ ਮੈਂ ਜਾ ਕੇ ਮਾਰਿਆ।
ਖੇਤ 'ਚ ਮੋਟਰ ਮਾਟਰ ਤੇ?
ਨਹੀਂ ਜੀ, ਆਪਣੇ ਘਰ ਦੇ ਜੀ।
ਅੱਛਾ, ਚਲੋ।
ਆਪਣੇ ਘਰ 'ਚ ਜੀ।
ਤੇਰੇ ਹਾਂ।
ਮੇਰਾ ਉੱਥੇ ਟਰੈਕਟਰ ਖੜਾ ਜੀ। ਤੇ ਜਦੋਂ ਉਹ ਝਾੜੂ ਨੂੰ ਮਾਰਿਆ, ਉਹ ਆ ਗਿਆ, ਪਤਾ ਨਹੀਂ ਕਿੱਥੋਂ ਆਇਆ ਜੀ, ਗਾਲਾਂ ਗੁਲਾਂ ਦੇਣ ਲੱਗਿਆ ਤੇ ਮੈਂ
ਉਹਦਾ ਕੀ ਨਾਮ ਹੈ ਜਿਹੜਾ ਆ ਗਿਆ, ਕੀ ਨਾਮ ਉਹਦਾ?
ਤਰਲੋਚਨ ਸਿੰਘ ਜੀ।
ਉਹ ਆ ਗਿਆ, ਅੱਛਾ, ਉਹਨੇ ਗਾਲਾਂ ਗੁਲਾਂ ਕੱਢੀਆਂ?
ਗਾਲਾਂ ਕੱਢਣ ਲੱਗ ਗਿਆ ਜੀ। ਮੈਨੂੰ ਪਤਾ ਜੀ ਪਹਿਲਾਂ ਵੀ ਇਸ ਤਰ੍ਹਾਂ ਕਈ ਵਾਰੀ ਸਾਡੇ ਮਗਰ ਪੈ ਗਿਆ ਸੀ। ਫਿਰ ਮੈਂ ਤਾਂ ਫਟਾਫਟ ਜਾਣ ਲੱਗਿਆ ਸੀ ਜੀ। ਉਹ ਘਰੋਂ ਜਾ ਕੇ ਡੰਡਾ ਚੁੱਕ ਕੇ ਲਿਆਇਆ। ਡੰਡਾ ਚੁੱਕ ਕੇ ਮੈਂ ਕਿਹਾ ਪਹਿਲਾਂ ਤਾਂ ਐਂ ਘੂਰੀ ਗਿਆ, ਘੂਰੀ ਗਿਆ ਉਹ ਬਸ। ਫਿਰ ਉਹਨੇ ਇੱਕਦਮ ਇਹ ਇੱਥੇ ਮਾਰੇ ਤਿੰਨ ਚਾਰ, ਇੱਕ ਮਾਰੇ ਇੱਥੇ ਮਾਰੇ ਜੀ।
ਫਿਰ ਤੁਸੀਂ ਬਚਾਵ ਕੀਤਾ? ਬਚਾਵ 'ਚ ਕੁਛ ਮਾਰਿਆ?
ਬਚਾ ਤੇ ਮੈਂ ਵੀ ਉਹਦੇ ਫਿਰ ਉਹੀ ਖੋ ਕੇ ਡੰਡੇ ਡੁੰਡੇ ਮਾਰੇ ਜੀ ਉਹਦੇ ਤੇ ਉਹ ਡਿੱਗਿਆ। ਫਿਰ ਮੈਂ ਮੋਟਰਸਾਈਕਲ 'ਤੇ ਭੱਜ ਕੇ ਚੌਂਕੀ ਚਲਾ ਗਿਆ ਜੀ ਗਾਜੇਵਾਸ।
ਇਹ ਤਿੰਨ ਭਰਾ ਨੇਗੇ ਦੋ, ਤਰਲੋਚਨ ਸਿੰਘ ਤੇ ਹਾਕਮ ਸਿੰਘ, ਦੋਨੇ ਸ਼ਾਦੀशुਦਾ ਨੇਗੇ। ਜਿਹੜਾ ਸੱਜੂ ਸਿੰਘ ਆ, ਉਹ ਛੜਾ ਇਹਦੇ ਵਿੱਚ, ਠੀਕ ਹੈ, ਉਹ ਕੁਮਾਰਾ ਸੀ ਅਤੇ ਉਹ ਇਹਨਾਂ ਨੂੰ ਕੁਝ 4 ਕਨਾਲ ਜ਼ਮੀਨ ਸੀ ਟੋਟਲ ਸਾਰੀ। ਇਹਨਾਂ ਦੇ 4 ਕਨਾਲ ਦੇ ਦੌਰਾਨ ਜਿਹੜਾ ਹੈਗਾ ਤੇ ਤਰਲੋਚਨ ਸਿੰਘ ਕੁਝ ਆਪਣਾ ਹਿੱਸਾ ਪਹਿਲਾਂ ਵੇਚ ਚੁੱਕਿਆ ਸੀਗਾ ਤੇ ਇਹਨਾਂ ਨੇ ਆਪ 'ਚ ਹਾਕਮ ਸਿੰਘ ਤੇ ਤਰਲੋਚਨ ਸਿੰਘ ਦੀ ਮਿਤੀ 24 ਤਰੀਕ ਨੂੰ ਖੇਤ ਦੇ ਵਿੱਚ ਲੜਾਈ ਹੋ ਗਈ ਜ਼ਮੀਨ ਦੀ ਵੰਡ ਦੇ ਪਿੱਛੇ। ਤੇ ਜ਼ਮੀਨ ਦੀ ਵੰਡ ਦੇ ਦੌਰਾਨ ਜਿਹੜਾ ਹਾਕਮ ਤਰਲੋਚਨ ਸਿੰਘ ਸੀ, ਉਹਨੇ ਹਾਕਮ ਸਿੰਘ ਦੇ ਡੰਡਾ ਮਾਰਿਆ।
ਜਿਹੜਾ ਹਾਕਮ ਸਿੰਘ ਸੀ, ਇਹਦੇ ਹੱਥ ਵਿੱਚ ਇੱਕ ਕਹੀ ਫੜੀ ਹੋਈ ਸੀਗੀ, ਜਿਹੜੀ ਇਹਨੇ ਉਹਦੇ ਸਿਰ ਵਿੱਚ ਸਿੱਧੀ ਮਾਰੀ। ਦੇਖੋ, ਨਸ਼ੇ ਵਾਲੀ ਗੱਲ ਤਾਂ ਕੋਈ ਪੋਸਟਮਾਰਟਮ ਦੇ ਵਿੱਚ ਰਿਪੋਰਟ ਦੇ ਵਿੱਚ ਨਹੀਂ ਆਈ ਹੈਗੀ ਅਸੀਂ। ਤੇ ਬਾਕੀ ਰਹੀ ਗੱਲ, ਇਹ ਬੰਦਾ ਪੀਜੀਆਈ ਦੇ ਵਿੱਚ ਜੇਰੇ ਇਲਾਜ ਸੀ। ਪਹਿਲਾਂ ਪਰਚਾ ਦਰਜ 137 ਨੰਬਰ ਮੁਕੱਦਮਾ।
ਜਿਹਦੀ ਡੈਥ ਹੋਈ, ਉਹਦਾ ਕੀ ਨਾਮ ਹੈ?
ਉਹਦਾ ਨਾਮ ਤਰਲੋਚਨ ਸਿੰਘ।
ਤਰਲੋਚਨ, ਉਸਕੀ ਮੌਤ ਹੋ ਗਈ ਹੈ।
ਉਹਦੀ ਮੌਤ ਹੋ ਗਈ।
ਉਮਰ ਕਿੰਨੀ ਕੁ ਉਹਦੀ?
ਉਹਦੀ ਉਮਰ ਕਰੀਬ ਹੋਊਗੀ 55 ਕੁ ਸਾਲ ਸੀਗੀ।
ਤੇ ਉਹ ਅਨਮੈਰਿਡ ਸੀ, ਮੈਰਿਡ?
ਨਹੀਂ, ਉਹ ਮੈਰਿਡ ਸੀਗਾ।
ਮੈਰਿਡ ਹੈ।
ਹਾਂ, ਉਹਦੇ ਘਰ ਵਾਲੀ ਵੀ ਆਪ ਵੀ ਹੈਗੀ ਆ, ਬੱਚੇ ਵੀ ਹੈ ਉਹਦੇ, ਠੀਕ ਹੈ ਨਾ। ਤੇ ਜਿਹੜਾ ਛੱਜੂ ਸਿੰਘ ਆ, ਉਹ ਛੜਾ ਸੀਗਾ।
ਹੁਣ ਕਿਸ ਕਿਸ
ਇਹ ਸੱਜੂ ਆਪਣਾ ਤਰਲੋਚਨ ਸਿੰਘ ਦਾ ਰਿਸ਼ਤੇਦਾਰ ਆ, ਉਹਦੇ ਬਿਆਨ ਤੇ ਆਧਾਰ ਤੇ ਦਰਜ ਰਜਿਸਟਰ ਹੋਇਆ, ਕਿਉਂਕਿ ਉਹ ਤਾਂ ਹਾਲੇ ਬੋਲ ਨਹੀਂ ਸਕਦਾ ਸੀ। ਇਸ ਕਰਕੇ ਅਸੀਂ ਮੁਕੱਦਮਾ ਨੰਬਰ 137, ਪਹਿਲਾਂ 323, 324, 341 ਜਿਹੜੀ ਨਵੀਆਂ ਸੈਕਸ਼ਨਾਂ ਦੇ ਨੇ, 115 ਵਗੈਰਾ ਦੇ ਵਿੱਚ ਅਸੀਂ ਪਹਿਲਾਂ ਦਰਜ ਰਜਿਸਟਰ ਕੀਤਾ ਹੋਇਆ ਸੀਗਾ। ਤੇ ਇਸ ਕਰਕੇ ਹੁਣ ਜਿਹੜੀਆਂ ਨਵੀਂ ਸੈਕਸ਼ਨ 103 ਆ ਜਿਹੜੀ BNS ਦੇ ਦੀ, ਠੀਕ ਹੈ, ਸੈਕਸ਼ਨ ਦੇ ਤਹਿਤ ਅਸੀਂ ਜਿਹੜੀ ਪੁਰਾਣੀ ਸੈਕਸ਼ਨ 302 ਆ।
ਇੱਕ ਬੰਦਾ ਗ੍ਰਿਫਤਾਰ?
ਇੱਕ ਬੰਦਾ ਜਿਹੜਾ ਮੁੱਖ ਦੋਸ਼ੀ ਆ ਜਿਹੜਾ ਹੈਗਾ, ਜਿਹਨੇ ਕਹੀ ਮਾਰੀ ਸੀ, ਇਹ ਅਸੀਂ ਕੱਲ੍ਹ ਅਰੈਸਟ ਕਰ ਲਿਆ ਸੀਗਾ। ਇਹਦਾ ਪੁਲਿਸ ਰਿਮਾਂਡ ਲਿਆਂਦਾ ਸੀਗਾ, 2 ਦਿਨ ਦਾ ਪੁਲਿਸ ਰਿਮਾਂਡ। ਅੱਜ ਫਰਦਰ ਇਹਨਾਂ ਤੋਂ, ਠੀਕ ਆ, ਪੁੱਛਗਿੱਛ ਕੀਤੀ ਹੈ ਤੇ ਇਹਨੇ ਜਿਹੜੀ ਕਹੀ ਮੰਨਿਆ ਵੀ ਮੈਂ ਲੁਕਾ ਛੁਪਾ ਕੇ ਰੱਖੀ ਹੋਈ ਆ, ਉਹ ਇਹਦੇ ਕੋਲੋਂ ਹੁਣ ਅਸੀਂ ਰਿਕਵਰ ਕਰਾਉਣੀ ਆ। ਤੇ ਬਾਕੀ ਇਹਦੇ ਘਰ ਵਾਲੀ ਵਾਸਤੇ ਜਿਹੜੀ ਸੁਖਵਿੰਦਰ ਕੌਰ ਆ, ਉਹ ਵੀ ਹਲੇ ਸਾਨੂੰ ਵਾਂਟਡ ਆ ਮੁਕੱਦਮੇ ਦੇ ਵਿੱਚ, ਜੋ ਹਲੇ ਭੱਜੀ ਹੋਈ ਆ, ਜਿਹਦੀ ਵੀ ਤਾਂ ਅਸੀਂ ਤਲਾਸ਼ ਦੇ ਵਿੱਚ ਇਹਨੂੰ ਨਾਲ ਲੈ ਕੇ ਇਹਨੂੰ ਜਿੱਥੇ ਦੱਸ ਪਤਾ ਇਹਨੂੰ ਟਿਕਾਣੇ ਦਾ, ਉੱਥੇ ਜਾ ਕੇ ਰੇਡ ਕਰਨੀ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.